ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬਕੁੰਠ ਨਾ ਜਾਣਾ। ਲੋਕ ਪਤੀਣੇ ਕਛੂ ਨਾ ਹੋਵੇ, ਨਾਹੀ ਰਾਮ ਆਣਾ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਿਆਵਣ ਗੁਰ ਕੀ ਸੇਵਾ। ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਢਕ ਨਾਵੇ। ਜੈਸੇ ਮੇਢਕ ਤੈਸੇ ਹੋਏ ਨਰ, ਫਿਰ ਫਿਰ ਜੋਨੀ ਆਵੇ। ਮਨੁੱਖ ਢੋਰ ਮਰੇ ਬਨਾਰਸ, ਨਰਕ ਨਾ ਵਾਂਚਿਆ ਜਾਈ। ਹਰ ਕਾ ਸੰਤ ਮਰੇ ਹੜੰਬੇ, ਤਾਂ ਸਗਲੀ ਸੈਨ ਤਰਾਈ। ਦਿਨਸ ਰੈਣ ਵੇਦ ਨਹੀਂ ਸ਼ਾਸਤਰ, ਤਾਂ ਬਸੇ ਨਿਰੰਕਾਰਾ। ਕਹਿ ਕਬੀਰ ਨਰ ਤਿਸੇ ਧਿਆਵੋ, ਬਾਵਰਿਆ ਸੰਸਾਰਾ। ਇਹ ਸ਼ਬਦ ਗੁਰੂ ਕਬੀਰ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਅੰਕਿਤ ਹੈ। ਗੁਰੂ ਸਾਹਿਬ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਅੰਤਰ ਮੈਲ ਜੇ ਤੀਰਥ ਨਾਵੇ, ਤਿਸ ਬਕੁੰਠ ਨਾ ਜਾਣਾ। ਜੇ ਮਨ ਦੇ ਵਿੱਚ ਮੈਲ ਆ, ਮਨ ਠੱਗੀਆਂ ਮਾਰਦਾ, ਇੱਧਰ ਉੱਧਰ ਊਲ ਊਲ ਜਲਾਲ ਦੀਆਂ ਗੱਲਾਂ ਕਰਦਾ ਆ। ਤੀਰਥ ਨਹਾਵੇ, ਤੀਰਥ ਕਰਨ ਨਹਾਉਣ ਜਾਂਦਾ ਆ ਬੰਦਾ, ਉਹਦੇ ਨਾਲ ਤੇ ਆਪਣੇ ਪਿੰਡੇ ਦੀ ਮੈਲ ਉਤਰ ਜਾਂਦੀ ਹੈ, ਲੇਕਿਨ ਅੰਦਰੋਂ ਮੈਲ ਨਹੀਂ ਜਾਂਦੀ। ਅੰਦਰ ਮੈਲ ਜੇ ਤੀਰਥ ਨਹਾਵੇ, ਤਿਸ ਬਕੁੰਠ ਨਾ ਜਾਣਾ। ਇਹ ਬੈਕੁੰਠ ਧਾਮ ਇਸ ਤਰ੍ਹਾਂ ਪ੍ਰਾਪਤ ਨਹੀਂ ਹੋਣਾ, ਐਦਾਂ ਨਹੀਂ ਬੈਕੁੰਠ ਜਾ ਹੋਣਾ। ਇਹ ਜਿਹੜਾ ਜਰੀਆ ਗਲਤ ਹੈ, ਕਿਉਂਕਿ ਉਹਨੂੰ ਪਰਮਾਤਮਾ ਨੂੰ ਮਿਲਣਾ ਤੇ ਮਨ ਸਾਫ਼ ਕਰਕੇ ਹੀ ਉਹਦੀ ਪ੍ਰਾਪਤੀ ਹੋਣੀ ਹੈ। ਤਿਸ ਬਕੁੰਠ ਨਾ ਜਾਣਾ, ਲੋਕ ਪਤੀਣੇ ਕਛੂ ਨਾ ਹੋਵੇ, ਨਾ ਹੀ ਰਾਮ ਆਣਾ। ਇਹ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ, ਜੋ ਲੋਕ ਕਹਿੰਦੇ ਆ ਖਰੇ ਪਰਮਾਤਮਾ ਇੱਦਾਂ ਮਿਲਦਾ ਆ, ਪਹਾੜਾਂ 'ਚ ਜਾ ਕੇ, ਜੰਗਲਾਂ 'ਚੋਂ ਮਿਲਦਾ ਜਾ ਕੇ, ਸਰੀਰ ਨੂੰ ਕਸ਼ਟ ਦੇ ਕੇ ਪਰਮਾਤਮਾ ਮਿਲਦਾ ਆ। ਤੇ ਇਹ ਦੁਨੀਆ ਦੀਆਂ ਗੱਲਾਂ, ਝੂਠੇ ਅਡੰਬਰਾਂ ਦੇ ਵਿੱਚ ਫਸ ਕੇ ਇਨਸਾਨ ਉਸ ਮਾਲਕ ਦੀ ਪ੍ਰਾਪਤੀ ਕਰਦਾ ਆ, ਲੱਭਦਾ, ਇੱਦਾਂ ਨਹੀਂ ਕਹਿੰਦੇ।
ਤਿਸ ਬਕੁੰਠ ਨਾ ਲੋਕ ਪਤੀਣੇ ਕਛੂ ਨਾ ਹੋਵੇ। ਇਹ ਇੱਦਾਂ ਨਹੀਂ ਉਸ ਨੂੰ ਪਰਮਾਤਮਾ ਨੂੰ ਪਾਇਆ ਜਾ ਸਕਦਾ। ਕਛੂ ਨਾ ਹੋਵੇ ਨਾਹੀ ਰਾਮ ਇਆਣਾ। ਉਹ ਪਰਮਾਤਮਾ ਕੋਈ ਐਦਾਂ ਇਆਣਾ ਨਹੀਂ ਹੈ ਵੀ ਉਹ ਬੇਸਮਝ ਆ ਵੀ ਐਨੀ ਛੇਤੀ ਵੀ ਉਹ ਇਨਸਾਨ ਦੀਆਂ ਆਮ ਗੱਲਾਂ ਦੇ ਵਿੱਚ ਆ ਜਾਊਗਾ। ਤੇ ਹਮ ਨਹੀਂ ਇਆਣਾ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਪੂਜੋ ਰਾਮ, ਉਹ ਪ੍ਰਮਾਤਮਾ ਜਿਹੜਾ ਵਾਹਿਗੁਰੂ, ਅੱਲਾ, ਈਸ਼ਵਰ, ਗੋਡ, ਪਰਮਾਤਮਾ ਖੁਦਾ ਹੈ। ਪੂਜੋ ਰਾਮ, ਉਸ ਜਿਹੜਾ ਸਾਰਿਆਂ ਦੇ ਵਿੱਚ ਵਸਦਾ ਹੈ, ਇੱਕ ਹੀ ਦੇਵਾ, ਉਹ ਪ੍ਰਭੂ ਦੇਵ, ਸਾਰੀ ਦੁਨੀਆ ਦੇ ਦੇਵਾਂ ਕਾ ਦੇਵ, ਦੇਵੋਂ ਕਾ ਦੇਵ, ਜਿਹੜਾ ਸਭ ਦੁਨੀਆ ਦਾ ਮਾਲਕ ਹੈ, ਉਹਦੀ ਪੂਜਾ ਕਰੋ, ਉਹਦੀ ਬੰਦਗੀ ਕਰੋ ਤੇ ਉਹ ਸੋਝੀ ਦਿੰਦਾ ਆ, ਇਸ ਗੱਲ ਨੂੰ ਸਮਝਾਉਂਦਾ ਹੈ। ਜਦੋਂ ਅਸੀਂ ਗੁਰੂਆਂ ਦੀ ਇਹ ਗੱਲ ਮੰਨਾਂਗੇ, ਸਤਸੰਗ ਵਿੱਚ ਜਾਵਾਂਗੇ, ਸਤਸੰਗ ਸਰਵਣ ਕਰਾਂਗੇ, ਸਾਨੂੰ ਸੋਝੀ ਮਿਲਦੀ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਜਿਹੜਾ ਜ਼ਿੰਦਗੀ ਦਾ ਵਿੱਚ ਸੱਚਾ ਨਹਾਵਣ, ਜੀਵਨ ਦੇ ਵਿੱਚ ਨਹਾਉਣ, ਆਪਾਂ ਤੀਰਥਾਂ 'ਤੇ ਨਹਾਉਂਦੇ ਹਾਂ, ਹੋਰ ਇਹਦੇ ਤਲਾਬਾਂ ਦੇ ਵਿੱਚ ਜਾਂਦੇ ਨਹਾਉਂਦੇ ਹਾਂ, ਕਹਿੰਦੇ ਇਹ ਤਾਂ ਇਹ ਜਿਹੜਾ ਬਾਹਰ ਧੋਤੀ ਤੂੰਬੜੀ ਅੰਦਰ ਵਿਸਨ ਕੋਰ, ਬਾਹਰ ਧੋਤੀ ਤੂੰਬੜੀ ਅੰਦਰ ਵਿਸਨ ਕੋਰ, ਚੋ ਭਲੇ ਨਹਾਤਿਆਂ, ਸਾਧ ਭਲੇ ਨਹਾਤਿਆਂ, ਚੋਰ ਸੇ ਚੋਰੈ ਚੋਰ ਹੈ। ਤੇ ਉਹ ਕਹਿੰਦੇ ਵੀ ਇੱਦਾਂ ਰੱਬ ਨਹੀਂ ਮਿਲ ਸਕਦਾ ਜਦ ਤੱਕ ਮਨ ਸਾਫ਼ ਨਹੀਂ ਹੁੰਦਾ। ਸਾਚਾ ਨਾਵਣ ਗੁਰ ਕੀ ਸੇਵਾ, ਗੁਰੂ ਦੀ ਸੇਵਾ ਕਰਕੇ ਹੀ ਜਿਹੜਾ ਸੱਚਾ ਨਾਵਣ ਉਹੀ ਹੁੰਦਾ ਜਿਹੜਾ ਗੁਰੂਆਂ ਘਰ ਜਾ ਕੇ ਗੁਰੂ ਘਰ ਸੇਵਾ ਕਰਨੀ, ਗੁਰੂ ਘਰ ਗੁਰੂਆਂ ਦੇ ਉਹਨਾਂ ਦੇ ਹੁਕਮ ਦੀ ਪਾਲਣਾ ਕਰਨੀ, ਗੁਰਦੁਆਰੇ ਗੁਰੂ ਜਿਸ ਨੂੰ ਵੀ ਆਪਣੀ ਇਸ਼ਟ ਨੂੰ ਮੰਨਦੇ ਆ, ਜਿਸ ਵੀ ਉਸ ਭਗਵਾਨ ਦਾ ਚਿੰਨ੍ਹ ਮੰਨਿਆ, ਉਸ ਦੀ ਉਪਾਸਨਾ ਕਰਦੇ ਆ ਅਤੇ ਉਹਦੀ ਸੇਵਾ ਕਰਦੇ ਆ, ਅਤੇ ਉਹ ਸੱਚਾ ਨਾਵਣ ਆ ਇਨਸਾਨ ਲਈ। ਸਾਚਾ ਨਾਵਣ ਗੁਰ ਕੀ ਸੇਵਾ, ਗੁਰ ਕੀ ਸੇਵਾ। ਜਲ ਕੇ ਮਜਨ ਜੇ ਗਤ ਹੋਵੇ, ਨਿਤ ਨਿਤ ਮੇਢਕ ਨਹਾਵੇ। ਜੇ ਕਹਿੰਦੇ ਨਹਾਉਣ ਦੇ ਨਾਲ ਜੇਕਰ ਜਲ ਕੇ ਮਜਨ ਜੇ ਗਤ ਹੋਵੇ, ਗਤੀ ਪ੍ਰਾਪਤੀ ਹੋ ਜਾਵੇ, ਮੋਕਸ਼ ਦੀ ਪ੍ਰਾਪਤੀ ਹੋਵੇ, ਤਾਂ ਹੋਰ ਕੀ ਚਾਹੀਦਾ? ਕਹਿੰਦੇ ਨਹਾਉਣ ਦੇ ਨਾਲ ਕਹਿੰਦੇ ਜਿਹੜੇ ਉਹ ਮੇਢਕ ਆ, ਦਾਦਰਾ ਆ, ਡੱਡੂ ਆ, ਉਹ ਕਹਿੰਦੇ ਖੂਹ ਦੇ ਵਿੱਚ ਰਹਿੰਦਾ ਆ, ਉਹਨੂੰ ਗਤੀ ਕਿਉਂ ਨਹੀਂ ਮਿਲ ਜਾਂਦੀ? ਜਲ ਕੇ ਮਝੈ ਜੇ ਗਤ ਹੋਵੇ ਨਿਤ ਨਿਤ ਮੇਢਕ ਡਾਸੇ, ਜੈਸੇ ਮੇਢਕ ਤੈਸੇ ਹੋਇ ਨਰ ਫਿਰ ਫਿਰ ਜੋਨੀ ਆਵੇ। ਜਿੱਦਾਂ ਉਹ ਕਹਿੰਦੇ ਡੱਡੂ ਦੀ ਮੇਢਕ ਦੀ ਸੋਚ ਹੈ, ਇਸ ਤਰ੍ਹਾਂ ਉਹ ਬੰਦੇ ਦੀ ਸੋਚ ਹੈ। ਤੈਸੇ ਉਹ ਨਰ ਫਿਰ ਫਿਰ ਜੋਨੀ, ਉਹ ਫਿਰ ਜੂਨਾਂ ਦੇ ਵਿੱਚ ਹੀ ਘੁੰਮਦਾ ਰਹਿੰਦਾ ਆ। ਉਹਨੂੰ ਅਸਲੀਅਤ ਬਾਰੇ, ਆਪਣੇ ਜੀਵਨ ਬਾਰੇ, ਆਪਣੇ ਆਪੇ ਬਾਰੇ ਆ ਗਿਆਨ ਨਹੀਂ ਹੁੰਦਾ ਤੇ ਉਹ ਬਸ ਭਟਕਦਾ ਪੈਂਦਾ, ਉਹਨੂੰ ਮੋਕਸ਼ ਦੀ ਪ੍ਰਾਪਤੀ ਨਹੀਂ ਹੁੰਦੀ। ਜਲ ਮੇਢਕ ਜੈਸੇ ਮੇਢਕ ਤੈਸੇ ਹੋਇ ਨਰ ਫਿਰ ਫਿਰ ਜੋਨੀ ਆਵੇ, ਮਨੋ ਕਠੋਰ ਮਰੇ ਬਨਾਰਸ ਨਰਕ ਨਾ ਵਾਂਝਾ ਜਾਈ। ਕਹਿੰਦੇ ਮਨੋ ਕਠੋਰ ਨਰਕ ਨਾ ਵਾਂਝ ਮਰੇ ਬਨਾਰਸ। ਕਹਿੰਦੇ ਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਆ, ਇੱਕ ਧਰਤੀ ਆ ਬਾਹਰ ਕਾਂਸ਼ੀ ਤੋਂ, ਕਹਿੰਦੇ ਹੜੰਬਾ ਦੀ ਧਰਤੀ ਹੈ। ਕਹਿੰਦੇ ਉੱਥੇ ਜਿਹੜਾ ਬੰਦਾ ਉਸ ਜਗ੍ਹਾ ਆਪਣਾ ਸਰੀਰ ਤਿਆਗਦਾ ਆ, ਪ੍ਰਾਣ ਤਿਆਗਦਾ ਆ, ਉੱਥੇ ਉਹ ਨਰਕ ਨੂੰ ਜਾਂਦਾ। ਤੇ ਜਿਹੜਾ ਕਾਂਸ਼ੀ ਦੇ ਵਿੱਚ ਜਾ ਕੇ ਉੱਥੇ ਆਪਣਾ ਦਮ ਤੋੜ ਦਿੰਦਾ ਆ, ਉਹਦੇ ਸਵਾਸ ਤਿਆਗ ਦਿੰਦਾ ਤੇ ਉੱਥੇ ਉਹਨੂੰ ਸਵਰਗ ਮਿਲਦਾ। ਕਾਂਸ਼ੀ ਦੇ ਵਿੱਚ ਉਹਨੂੰ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਤੇ ਕਬੀਰ ਮਹਾਰਾਜ ਜੀ ਇਸ ਦਾ ਭਰਮ ਤੋੜ ਕਰਦੇ ਹਨ, ਉਹਦੇ ਤਰਕ ਦੀ ਕਸੌਟੀ ਤੇ ਪਰਖ ਕਰਦੇ ਹਨ, ਦੱਸਦੇ ਹਨ, ਸਮਝਾਉਂਦੇ ਹਨ ਜੀਵ ਨੂੰ, ਬੰਦੇ ਨੂੰ। ਹੜੰਬਾ ਧਰਤੀ ਤੇ ਕਹਿੰਦੇ ਮੈਨੂੰ ਛੱਡ ਦਿਓ, ਉੱਥੇ ਦੱਸ ਦਿਓ ਤਾਂ ਦੇਖਾਂ ਵੀ ਮੈਨੂੰ ਕਿਹੜਾ ਉੱਥੇ ਨਰਕ ਤੇ ਲੈ ਕੇ ਜਾਂਦਾ। ਤੇ ਕਹਿੰਦੇ ਜੇ ਇਹ ਤਾਂ ਆਪਣੇ ਕਰਮਾਂ ਦਾ ਫਲ ਆ, ਤੁਸੀਂ ਅੱਛੇ ਕਰਮ ਕਰੋਗੇ, ਬਾਣੀ ਪੜ੍ਹੋਗੇ, ਨਾਮ ਜਪੋਗੇ ਤਾਂ ਤੁਹਾਨੂੰ ਬੈਕੁੰਠ ਧਾਮ ਮਿਲੂਗਾ। ਤੇ ਜੇ ਤੁਸੀਂ ਬੁਰੇ ਕਰਮ ਕਰੋਗੇ ਤਾਂ ਉਹ ਨਰਕ ਨਾ ਵਾਂਚਿਆ ਜਾਈ। ਹਰ ਕਾ ਸੰਤ ਮਰੇ ਹੜੰਬੇ ਤਾਂ ਸਗਲੀ ਸੈਨ ਦਰਾਈ। ਦਿਨ ਰੈਣ ਵੇਦ ਨਹੀਂ ਸ਼ਾਸਤਰ ਤਹਾਂ ਬਸੈ ਨਿਰੰਕਾਰਾ ਨਿਰੰਕਾਰਾ। ਤੇ ਉਹ ਮਾਲਕ ਦੀ ਪ੍ਰਾਪਤੀ ਦਿਨ ਦਿਨ ਵਿੱਚ ਹੋਊਗੀ? ਨਹੀਂ, ਰਾਤ ਨੂੰ ਹੋਊਗੀ। ਕਦੋਂ ਮਿਲੂਗਾ ਪਰਮਾਤਮਾ, ਉਹ ਵਾਹਿਗੁਰੂ, ਉਹਦੀ ਪ੍ਰਾਪਤੀ ਕਿੱਦਾਂ ਹੋ ਸਕਦੀ ਹੈ? ਦਿਨ ਰੈਣ ਵੇਦ ਨਹੀਂ ਸ਼ਾਸਤਰ, ਵੇਦਾਂ ਸ਼ਾਸਤਰਾਂ 'ਚ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਪੜ੍ਹੀਏ ਬਾਦ। ਤੇ ਕਹਿੰਦੇ ਪੜ੍ਹੀ ਜਾਈਏ, ਪੜ੍ਹੀ ਜਾਈਏ, ਐਦਾਂ ਪ੍ਰਭੂ ਦੀ ਉਹਦੀ ਬੰਦਗੀ ਇੱਦਾਂ ਨਹੀਂ ਹੋਣੀ ਜਦ ਤੱਕ ਅਸੀਂ ਸਾਚਾ ਨਾਵਣ ਗੁਰ ਕੀ ਸੇਵਾ, ਜਦ ਤੱਕ ਗੁਰੂ ਦੀ ਸੇਵਾ, ਗੁਰੂ ਦੇ ਚਰਨੀ ਲੱਗਦੇ, ਜਦ ਤੱਕ ਉਹਨਾਂ ਦਾ ਬਚਨ ਨਹੀਂ ਮੰਨਦੇ। ਤੇ ਦਿਨ ਰੈਣ ਵੇਦ ਨੇ ਸ਼ਾਸਤਰ ਤਹਾਂ ਬਸੈ ਨਿਰੰਕਾਰਾ, ਕਹਿ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਕਹਿੰਦੇ ਇਹ ਬੰਦੇ ਆ ਪ੍ਰਾਣੀ, ਉਹਨੂੰ ਧਿਆਉਣਾ ਚਾਹੀਦਾ ਜਿਹਨੇ ਤੁਹਾਨੂੰ ਪਾਰ ਲਾਉਣਾ ਆ।
ਜਿਹਨੇ ਤੁਹਾਡੀ ਬਾਂਹ ਫੜਨੀ ਆ, ਜਿਹਨੇ ਤੁਹਾਡੇ ਨਾਲ ਬਚਨ ਕੀਤਾ ਆ। ਜੈਸੇ ਗੁਰੂਆਂ ਦੇ ਨਾਲ ਆਪਾਂ ਬਚਨ ਕੀਤਾ, ਗੁਰੂਆਂ ਨੇ ਸਹਾਈ ਹੋਣਾ, ਉਹਨਾਂ ਨੇ ਮੋਕਸ਼ ਦੀ ਪ੍ਰਾਪਤੀ ਹੋਣੀ ਆ ਤੇ ਗੁਰੂਆਂ ਦੇ ਰਾਹੀਂ। ਜਦ ਤੱਕ ਗੁਰੂ ਸਹਾਈ ਨਹੀਂ ਹੁੰਦੇ, ਇਹ ਜੀਵ ਬੰਦਾ ਭਟਕਦਾ ਰਹਿੰਦਾ। ਇਸ ਕਰਕੇ ਜਦ ਤੱਕ ਆਪਾਂ ਗੁਰੂਆਂ ਨੂੰ ਆਪਣਾ ਆਪ ਸਮਰਪਿਤ ਨਹੀਂ ਕਰਦੇ, ਉਹਨਾਂ ਦੇ ਬਚਨ ਨਹੀਂ ਮੰਨਦੇ, ਉਹਨਾਂ ਨੇ ਆਪਣੇ ਬਚਨ ਦੀ ਪਾਲਣਾ ਕੀਤੀ, ਉਹ ਆਪਣੀ ਗੱਲ ਤੇ ਖੜ੍ਹੇ ਆ ਗੁਰੂ ਸਾਹਿਬ, ਤੇ ਸਾਡਾ ਫਰਜ਼ ਬਣਦਾ ਅਸੀਂ ਵੀ ਉਹਨਾਂ ਦੇ ਬਚਨਾਂ ਤੇ ਚੱਲ ਕੇ ਆਪਣੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਜਿਨ ਸਰਨ ਇਹ ਦਿਨ ਸਤ ਹਮ ਬਸਨਕਾਰਾ, ਕਹਿ ਕਬੀਰ ਨਰ ਤੇ ਬਾਵਰਿਆ ਸੰਸਾਰਾ। ਇਹ ਸੰਸਾਰ ਜਿਹੜਾ ਆ ਬਾਵਰਿਆ ਹੋਇਆ ਆ, ਉਲਝਿਆ ਫਿਰਦਾ, ਇਹਦੇ ਮਗਰ ਨਹੀਂ ਲੱਗਣਾ ਕਿ ਰੱਬ ਇੱਥੋਂ ਮਿਲੂਗਾ, ਤੁਸੀਂ ਜਿੱਥੇ ਮੈਂ ਤੁਹਾਨੂੰ ਕਹਿੰਦਾ ਉੱਥੇ ਚੱਲ ਜਾਓ ਤੇ ਤੁਹਾਨੂੰ ਇੱਦਾਂ ਰੱਬ ਮਿਲਣਾ। ਰੱਬ ਪਰਮਾਤਮਾ ਦੀ ਪ੍ਰਾਪਤੀ ਗੁਰੂ ਸਾਹਿਬ ਦੱਸਦੇ, ਗੁਰੂਆਂ ਨੇ ਗਿਆਨ ਕਰਾਉਣਾ, ਗੁਰੂਆਂ ਨੇ ਦੱਸਣਾ ਤੇ ਗੁਰੂਆਂ ਦੀ ਸ਼ਰਨ ਵਿੱਚ ਜਾਵਾਂਗੇ, ਗੁਰੂ ਸਾਨੂੰ ਨਾਮ ਦਾਨ ਦੀ ਬਖਸ਼ਿਸ਼ ਕਰਨਗੇ, ਨਾਮ ਜਪਾਂਗੇ, ਭਗਤੀ ਤੇ ਚੱਲਣਗੇ, ਤਦ ਹੀ ਇਹ ਜੀਵਨ ਸੁਹੇਲਾ ਸਫਲ ਹੋਣਾ ਹੈ। ਇਹ ਅਲਖ ਪੁਰਖ ਕੋ ਆਦੇਸ਼ ਹੋ।